ਟਹਿਣਾ ਜੀ, ਮਨਪ੍ਰੀਤ ਸਿੰਘ ਬਾਦਲ ਹੁਣ ਗਿੱਦੜਬਾਹਾ ਤੋਂ ਅਕਾਲੀ ਪਾਰਟੀ ਤੋਂ ਇਲੈਕਸ਼ਨ ਲੜਨ ਲਈ ਤਿਆਰ ਹੋਏ ਨੇ।
ਦੇਖੋ, ਜਿਹੜੀਆਂ ਉੱਡਦੀਆਂ ਖਬਰਾਂ ਆਈਆਂ ਥਿੰਦ ਸਾਹਿਬ, ਉਹ ਤਾਂ ਇਹ ਗੱਲ ਕਹਿੰਦੀਆਂ ਵੀ ਮਨਪ੍ਰੀਤ ਸਿੰਘ ਬਾਦਲ ਆ ਜਿਹੜੇ ਬੀਜੇਪੀ ਦੇ ਵੱਲੋਂ ਚੋਣ ਲੜਨਗੇ। ਹਾਲਾਂਕਿ ਅਜੇ ਤੱਕ ਨਾ ਤਾਂ ਚੋਣਾਂ ਦਾ ਐਲਾਨ ਹੋਇਆ ਤੇ ਨਾ ਹੀ ਹਾਲੇ ਤੱਕ ਕਿਸੇ ਪਾਰਟੀ ਨੇ ਅਫੀਸ਼ੀਅਲ ਤੌਰ ਦੇ ਉੱਤੇ ਐਲਾਨ ਕੀਤਾ। ਹਾਂ, ਦੋ ਤਿੰਨ ਉਮੀਦਵਾਰ ਐਲਾਨੇ ਗਏ ਆ, ਪਰ ਉਹ ਕਿਸੇ ਪਾਰਟੀ ਦੇ ਵੱਲੋਂ ਨਹੀਂ ਆ। ਦੂਜੀ ਗੱਲ ਇਹ ਹੈ ਜੀ ਕਿ ਮਨਪ੍ਰੀਤ ਸਿੰਘ ਬਾਦਲ ਗਿੱਦੜਬਾਹਾ ਤੋਂ ਤੇ ਕੇਵਲ ਸਿੰਘ ਢਿੱਲੋਂ ਬਰਨਾਲਾ ਤੋਂ, ਇਹ ਦੋਵੇਂ ਜਾਣੇ ਚੋਣ ਲੜਨ ਦੇ ਚਾਹਵਾਨ ਹੈਗੇ। ਤੇ ਮੈਂ ਜਿੰਨਾ ਕੁ ਜਾਣਕਾਰੀ ਮਿਲੀ ਵੀ ਡੇਰਾ ਬਾਬਾ ਨਾਨਕ ਤੋਂ ਵੀ ਇੱਕ ਸਾਬਕਾ ਕਾਂਗਰਸੀ ਹੀ ਬੀਜੇਪੀ ਦੇ ਵੱਲੋਂ ਚੋਣ ਲੜਨ ਦਾ ਚਾਹਵਾਨ ਆ। ਸੋ ਮਤਲਬ ਵੀ ਚਾਰ ਸੀਟਾਂ ਦੇ ਵਿੱਚੋਂ ਤਿੰਨਾਂ ਦੇ ਉੱਤੇ ਸਾਬਕਾ ਕਾਂਗਰਸੀ ਆ ਜਿਹੜੇ ਉਹ ਚੋਣ ਲੜਨ ਦੇ ਚਾਹਵਾਨ ਆ, ਤੇ ਬੀਜੇਪੀ ਨੇ ਇਸੇ ਗੱਲ ਦੇ ਵਿੱਚ ਖਿਲਾਰੇ ਪਏ ਆ। ਜਿਹੜੀ ਤਾਜ਼ਾ ਜਾਣਕਾਰੀ ਥਿੰਦ ਸਾਹਿਬ ਆਈ ਆ, ਉਹ ਇਹ ਆ ਕਿ ਸੁਨੀਲ ਜਾਖੜ ਕਿਸੇ ਵੀ ਵੇਲੇ ਕਾਂਗਰਸ ਦੇ ਵਿੱਚ ਮੁੜ ਕੇ ਆ ਸਕਦੇ ਹਨ। ਜਿਵੇਂ ਹਰਿਆਣੇ ਦੇ ਵਿੱਚ ਅਸ਼ੋਕ ਤੰਵਰ ਕਾਂਗਰਸ ਨੂੰ ਛੱਡ ਕੇ ਪੰਜ ਸਾਲਾਂ 'ਚ ਚਾਰ ਪਾਰਟੀਆਂ ਬਦਲ ਕੇ ਫਿਰ ਕਾਂਗਰਸ 'ਚ ਆ ਗਏ, ਜਾਖੜ ਸਾਹਿਬ ਚੰਨੀ ਹੋਰਾਂ ਕਰਕੇ, ਚਰਨਜੀਤ ਸਿੰਘ ਚੰਨੀ ਨੂੰ ਸੀਐਮ ਬਣਾਉਣ ਦੇ ਕਰਕੇ ਤੇ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ।
ਹੂੰ ਹੂੰ
ਬੀਜੇਪੀ ਦੇ ਵਿੱਚ ਉਹਨਾਂ ਦੀ ਪੇਸ਼ ਨਹੀਂ ਚੱਲ ਰਹੀ ਜੋ ਪੰਜਾਬ ਦੇ ਲਈ ਚਾਹੁੰਦੇ ਆ, ਤੇ ਕਹਿੰਦੇ ਵੀ ਚੰਨੀ ਦੇ ਰਾਹੀਂ ਹੀ ਉਹ ਕਿਸੇ ਵੀ ਵੇਲੇ ਕਾਂਗਰਸ 'ਚ ਵਾਪਸ ਆ ਸਕਦੇ ਆ।
ਤੇ ਬਾਕੀ ਜਿਹੜੇ ਆਮ ਆਦਮੀ ਪਾਰਟੀ ਦੇ ਕਿਹੜੇ ਮੈਂਬਰ ਪਾਰਲੀਮੈਂਟ ਦੇ ਘਰੇ ਈਡੀ ਨੇ ਛਾਪਾ ਮਾਰਿਆ?
ਦੇਖੋ, ਅੱਜ ਨਾ ਦੋ ਤਿੰਨ ਖਬਰਾਂ ਆਈਆਂ ਜੀ ਆਮ ਆਦਮੀ ਪਾਰਟੀ ਦੇ ਬਾਰੇ, ਮੈਨੂੰ ਦੜੀਆਂ ਦੋਵੇਂ ਤਰ੍ਹਾਂ ਨੇ ਬੜਾ ਹੈਰਾਨ ਕੀਤਾ। ਉਹਦੇ 'ਚ ਇੱਕ ਤਾਂ ਜਾਣਕਾਰੀ ਇਹ ਆ ਵੀ ਆਮ ਆਦਮੀ ਪਾਰਟੀ ਦੇ ਦੋ ਵਿਧਾਇਕਾਂ ਨੂੰ ਇੱਕ ਠੱਗ ਨੇ ਠੱਗ ਲਿਆ ਜੀ। ਕਹਿੰਦਾ ਵੀ ਮੈਂ ਤੁਹਾਨੂੰ ਕੈਬਨਿਟ ਦੇ ਵਿੱਚ ਸ਼ਾਮਲ ਕਰਵਾ ਦੂੰਗਾ ਤੇ ਇੰਨੇ ਕੁ ਰੁਪਈਏ ਦੇ ਦਿਓ। ਹਾਲਾਂਕਿ ਵਿਧਾਇਕ ਸਾਹਿਬ ਬੋਲਦੇ ਨਹੀਂ ਵੀ ਭਾਈ ਸਾਡੇ ਨਾਲ ਠੱਗੀ ਵੱਜ ਗਈ ਆ, ਪਰ ਆਮ ਆਦਮੀ ਪਾਰਟੀ ਦੇ ਦੋ ਵਿਧਾਇਕ ਉਹਨੇ ਠੱਗ ਲਏ ਆ। ਤੇ ਇੱਕ ਆਮ ਆਦਮੀ ਪਾਰਟੀ ਦਾ ਹੈਗਾ ਜੀ ਸਧਾਰਨ ਵਰਕਰ, ਮੈਂ ਜੇ ਗਲਤ ਨਾ ਹੋਵਾਂ ਤਾਂ ਉਹਦਾ ਨਾਮ ਅੰਮ੍ਰਿਤਪਾਲ ਸਿੰਘ ਆ, ਪੈਂਹਠ ਹਜ਼ਾਰ ਰੁਪਇਆ ਉਹ ਤੋਂ ਲੈ ਲਿਆ ਵੀ ਮੈਂ ਤੁਹਾਨੂੰ ਚੇਅਰਮੈਨੀ ਦਵਾ ਦਿੰਦਾ ਕਿਸੇ ਮਹਿਕਮੇ ਦੀ। ਸੋ ਦੋ ਵਿਧਾਇਕਾਂ ਨੂੰ ਠੱਗ ਲਿਆ। ਤੇ ਹੁਣ ਉਹ ਰਸ਼ਪਿੰਦਰ ਸਿੰਘ ਨਾਂ ਦਾ ਇੱਕ ਠੱਗ ਆ ਜਿਹਨੂੰ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਯਾਨੀ ਕਿ ਠੱਗਾਂ ਨੂੰ ਇਹ ਪਤਾ ਵੀ ਭਾਈ ਅਸੀਂ ਕਿੱਧਰੋਂ ਕਿੰਨੇ ਪੈਸੇ ਕਢਾਉਣੇ ਆ। ਪਰ ਜਿਹੜੀ ਗੱਲ ਤੁਸੀਂ ਪੁੱਛੀ ਆ ਵੀ ਆਮ ਆਦਮੀ ਪਾਰਟੀ ਦੇ ਰਾਜ ਦੀ, ਇਹ ਸੰਜੀਵ ਅਰੋੜਾ ਨੇ ਚੰਡੀਗੜ੍ਹ ਰੋਡ ਦੇ ਉੱਤੇ ਹੈਂਪਟਨ ਹੋਮਸ ਦੇ ਵਿੱਚ ਅੱਜ ਈਡੀ ਨੇ ਰੇਡ ਮਾਰੀ ਆ, ਤੇ ਇੱਥੇ ਪਤਾ ਲੱਗਾ ਵੀ ਈਡੀ ਨੂੰ ਪਤਾ ਲੱਗਾ ਵੀ ਕੁਝ ਕੁ ਇੱਥੇ ਦਸਤਾਵੇਜ਼ ਮਿਲੇ ਆ, ਕੁਝ ਕੁ ਵਿਦੇਸ਼ੀ ਲੈਣ ਦੇਣ ਦੀਆਂ ਗੱਲਾਂ ਸੀਗੀਆਂ। ਤੇ ਆਮ ਆਦਮੀ ਪਾਰਟੀ ਨੇ ਜੇ ਹੈਂਪਟਨ ਹੋਮ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ ਤੇ ਮਨੀਸ਼ ਸਿਸੋਦੀਆ ਨੇ ਗੱਲ ਕਹੀ ਆ, ਪ੍ਰਧਾਨ ਮੰਤਰੀ ਮੋਦੀ ਨੇ ਆਪਣੇ ਤੋਤਾ ਤੇ ਮੈਨਾ ਅੱਜ ਖੁੱਲੇ ਛੱਡਤੇ।
ਰਸ਼ਪਿੰਦਰ ਸਿੰਘ ਦੀ ਕੀ ਪੋਜੀਸ਼ਨ ਕੀ ਆ ਉਹਦੀ? ਲੋਕਾਂ ਨੇ ਵਿਸ਼ਵਾਸ ਕਿਉਂ ਕੀਤਾ ਕਿ ਉਹ ਦਵਾ ਸਕਦਾ?
ਦੇਖੋ, ਉਹਨੇ ਨਾ ਗੱਲਾਂ ਦੇ ਵਿੱਚ ਹੀ ਇਸ ਤਰੀਕੇ ਦੇ ਨਾਲ ਲਿਆ ਕਿ ਉਹ ਕਹਿੰਦਾ ਜੀ ਦੇਖੋ ਹਰਿਆਣੇ ਦੀਆਂ ਚੋਣਾਂ, ਉਹਦੇ ਵਾਸਤੇ ਬਜਟ ਚਾਹੀਦਾ, ਦਿੱਲੀ ਦੀਆਂ ਚੋਣਾਂ, ਮੇਰੇ ਪਾਰਟੀ ਹਾਈਕਮਾਨ ਨਾਲ ਸੰਬੰਧ ਬਹੁਤ ਵਧੀਆ, ਕੇਜਰੀਵਾਲ ਸਾਹਿਬ ਦੀ ਟੀਮ ਸਾਰੀ ਮੇਰੀ ਹੈ, ਤੇ ਤੁਸੀਂ ਦਿਓ ਜੀ ਡੇਢ ਲੱਖ ਰੁਪਈਆ ਮੈਨੂੰ ਦਿਓ ਜੀ, ਮੈਂ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਲੋੜ ਪੈ ਗਈ ਆ ਫਲਾਣੇ ਹਲਕੇ ਦੇ ਵਿੱਚ। ਕਿਸੇ ਤੋਂ ਦੋ ਲੱਖ ਲੈ ਲਿਆ, ਕਹਿੰਦਾ ਬਦਲੇ ਦੇ ਵਿੱਚ ਇਹ ਹੈ ਜੀ ਕਿ ਮੈਂ ਕਹਿ ਕੇ ਤੁਹਾਨੂੰ ਮੰਤਰੀ ਦੇ ਮੰਡਲ ਦੇ ਵਿੱਚ ਫਿੱਟ ਕਰਵਾ ਦਿੰਦਾ, ਤੁਹਾਨੂੰ ਮੈਂ ਕਹਿ ਕੇ ਚੇਅਰਮੈਨੀ 'ਚ ਫਿੱਟ ਕਰਵਾ ਦਿੰਦਾ। ਤੇ ਬਾਅਦ ਦੇ ਵਿੱਚ ਵਿਧਾਇਕ ਤਾਂ ਹੁਣ ਬੋਲ ਨਹੀਂ ਰਹੇ, ਪਰ ਗੱਲ ਇਹ ਵੀ ਜਿਹੜੇ ਕੋਲੋਂ ਚੇਅਰਮੈਨੀ ਦੇ ਪੈਸੇ ਲਏ ਪੈਂਹਠ ਹਜ਼ਾਰ ਰੁਪਈਆ, ਉਹ ਕਹਿੰਦਾ ਜਾਂ ਤਾਂ ਮੇਰੇ ਪੈਸੇ ਮੋੜ ਤੇ ਜਾਂ ਫਿਰ ਮੈਨੂੰ ਉਹਨਾਂ ਨੇਤਾਵਾਂ ਦੇ ਨਾਲ ਮਿਲਵਾ, ਜਿਹੜੇ ਬੰਦੇ ਜਿਹੜੇ ਤੁਹਾਡੇ ਨੇਤਾ ਹੈਗੇ ਜਿਹੜੇ ਸਾਨੂੰ ਕਿਸੇ ਅਹੁਦੇ ਤੇ ਬਿਠਾ ਸਕਦੇ ਆ। ਫਿਰ ਮਾਫੀਆਂ ਮੰਗਣ ਲੱਗ ਪਿਆ ਤੇ ਹੁਣ ਪੁਲਿਸ ਨੂੰ ਫੜਾਤਾ ਜੀ।
ਹੂੰ ਅੱਛਾ, ਇਹ ਗੱਲ ਸੱਚੀ ਹੈ ਵੀ ਦਿੱਲੀ ਤੋਂ ਕੇਜਰੀਵਾਲ ਨੇ ਆਪਣੇ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਦਾ ਕੋਈ ਐਡਵਾਈਜ਼ਰ ਬਣਾ ਕੇ ਭੇਜਿਆ?
ਹਾਂ ਬਿਲਕੁਲ ਜੀ, ਇਹ ਬਹੁਤ ਵੱਡੇ ਪੱਧਰ ਤੇ ਖਬਰਾਂ ਚੱਲ ਰਹੀਆਂ ਇਸ ਵੇਲੇ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਦਿੱਲੀ ਵਾਲਿਆਂ ਦਾ ਹੁਣ ਕਰੂਰਾ ਮੇਲ ਖਾਣੋਂ ਹਟ ਗਿਆ। ਇਹ ਬੜੇ ਵੱਡੇ ਪੱਧਰ ਤੇ ਖਬਰਾਂ ਆ ਰਹੀਆਂ। ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਦਿੱਲੀ ਵਾਲਿਆਂ ਨੂੰ ਪਰੇ ਕਰਤਾ, ਕਿਉਂਕਿ ਉਹ ਤਾਂ ਤਿਆਰ ਸੀਗੇ ਜੀ ਮੁੱਖ ਮੰਤਰੀ ਬਦਲਣ ਦੇ ਵਾਸਤੇ। ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇਹਨਾਂ ਦੇ ਜਿਹੜੇ ਸਲਾਹਕਾਰ ਜਾਂ ਜਿਹੜੇ ਓ ਐਸ ਡੀ ਆ ਉਹਨਾਂ ਨੂੰ ਕਹਿੰਦੇ ਵੀ ਬਦਲ ਦਿੱਤਾ ਗਿਆ। ਤੇ ਜਿਹੜੇ ਪਿਛਲੇ ਦਿਨੀ ਆਪਾਂ ਖਬਰ ਵੀ ਸਾਂਝੀ ਕੀਤੀ ਸੀ ਵੀ ਕਹਿੰਦੇ ਉਹ ਵੀ ਦਿੱਲੀ ਵਾਲਿਆਂ ਕਰਕੇ ਹੀ ਆ ਵੀ ਭਾਈ ਇਹਨਾਂ ਨੇ ਆਪਣੇ ਓ ਐਸ ਡੀ ਨੂੰ ਬਦਲ ਦਿੱਤਾ। ਸੋ ਕਹਿੰਦੇ ਆ ਵੀ ਦਿੱਲੀ ਤੋਂ ਆਪਣੇ ਜਿਹੜੇ ਆ ਕੇਜਰੀਵਾਲ ਗਰੁੱਪ ਦੇ ਉਹ ਬੰਦੇ ਇੱਥੇ ਕੀਤੇ ਜਾ ਰਹੇ ਆ ਜੀ।
ਹੂੰ ਹੂੰ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਆਇਆ ਜਿਹਨੇ ਇੱਕ ਐਮ ਐਲ ਏ ਕੁੱਟੀ ਸੀ, ਉਹ ਵਿਅਕਤੀ ਨੂੰ ਐਡਵਾਈਜ਼ਰ ਲਾਇਆ ਗਿਆ?
ਨਹੀਂ ਜੀ, ਨਹੀਂ ਜੀ, ਹਾਲੇ ਤੱਕ ਇਹਨਾਂ ਦਾ ਨਾਂ ਨਹੀਂ ਨਸ਼ਰ ਕੀਤਾ ਗਿਆ। ਆਮ ਆਦਮੀ ਪਾਰਟੀ ਪੰਜਾਬ ਦੀ ਤੇ ਦਿੱਲੀ ਵਾਲੀ ਇਕਾਈ ਵੀ ਇਹਨਾਂ ਖਬਰਾਂ ਨੂੰ ਦੱਬ ਕੇ ਰੱਖਣਾ ਚਾਹੁੰਦੀ ਆ, ਪਰ ਸੋਸ਼ਲ ਮੀਡੀਆ ਦੇ ਵਿੱਚ ਤੇ ਆਮ ਜਿਹੜੇ ਵਿਧਾਇਕਾਂ ਦੇ ਵਿੱਚ ਇਹ ਗੱਲ ਤੈਰਦੀ ਫਿਰਦੀ ਹੈ ਜੀ, ਮੀਡੀਆ ਦੇ ਵਿੱਚ ਇਹਨੂੰ ਦੱਬ ਲਿਆ ਗਿਆ।
ਅੱਛਾ, ਸਰਪੰਚੀ ਦੀਆਂ ਇਲੈਕਸ਼ਨ ਦਾ ਕੀ ਬਣ ਲਿਆ? ਤਰਨ ਤਾਰਨ ਕੀ ਹੋਇਆ ਤੇ ਭਗਵੰਤ ਸਿੰਘ ਮਾਨ ਹੋਰਾਂ ਦੇ ਪਿੰਡ ਕੀ ਹੋਇਆ?
ਦੇਖੋ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਪਿੰਡ ਸਤੌਜ ਹੈ ਜੀ। ਸਤੌਜ ਪਿੰਡ ਦੇ ਵਿੱਚੋਂ ਪਿਛਲੇ ਦਿਨੀ ਗਏ ਸੀ, ਆਪਾਂ ਵੀ red fm ਤੇ ਜਾਣਕਾਰੀ ਸਾਂਝੀ ਕੀਤੀ ਸੀ ਵੀ ਉਹਨਾਂ ਨੇ ਜਾ ਕੇ ਹਾਜ਼ਰੀਨ ਨੂੰ ਕਿਹਾ ਸੀ ਕਿ ਭਾਈ ਤੁਸੀਂ ਸਰਬਸੰਮਤੀ ਨਾਲ ਬੰਦਾ ਚੁਣਿਓ, ਜਿਹੜਾ ਵੀ ਚੰਗਾ ਉਹਨੂੰ ਵੋਟਾਂ ਪਾਇਓ। ਤੇ ਅੱਜ ਨਾਮਜ਼ਦਗੀਆਂ ਵਾਪਸ ਲੈਣ ਦਾ ਆਖਰੀ ਦਿਨ ਸੀਗਾ ਤੇ ਅੱਜ ਆਖਰੀ ਦਿਨ ਦੇ ਵਿੱਚ ਸਤੌਜ ਪਿੰਡ ਦੇ ਦੋ ਬੰਦਿਆਂ ਨੇ ਆਪਣੇ ਕਾਗਜ਼ ਵਾਪਸ ਲੈ ਲਏ ਤੇ ਹਰਬੰਸ ਸਿੰਘ ਸਰਬਸੰਮਤੀ ਦੇ ਨਾਲ ਅੱਜ ਪਿੰਡ ਦੇ ਸਰਪੰਚ ਬਣ ਗਏ ਆ। ਚਲੋ ਬਹੁਤ ਵਧੀਆ ਗੱਲ ਆ, ਹੋਰ ਵੀ ਕਈ ਪਿੰਡਾਂ ਦੇ ਵਿੱਚ ਜਿਹੜੀਆਂ ਸਰਬਸੰਮਤੀਆਂ ਹੋਈਆਂ, ਪਰ ਤਰਨ ਤਾਰਨ ਤੋਂ ਬੜੀ ਮੰਦਭਾਗੀ ਖਬਰ ਆਈ ਹੈ। ਇੱਥੇ ਪਤਾ ਲੱਗਾ ਜੀ ਕਿ ਔਰਤ ਸਰਬਸੰਮਤੀ ਨਾਲ ਸਰਪੰਚ ਚੁਣੀ ਗਈ। ਉਸ ਤੋਂ ਬਾਅਦ ਜਿਹੜੀ ਦੂਜੀ ਧਿਰ ਆ ਤੇ ਉਹਨਾਂ ਨੂੰ ਇਸ ਗੱਲ ਦੇ ਉੱਤੇ ਤਕਲੀਫ ਬਹੁਤ ਸੀਗੀ ਤੇ ਰਾਜਵਿੰਦਰ ਸਿੰਘ ਨਾਂ ਦਾ ਇੱਕ ਮੁੰਡਾ ਉਰਫ ਰੂਪ, ਤੇ ਪਤਾ ਲੱਗਾ ਜੀ ਕਿ ਇਹ ਸਾਬਕਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਕਰੀਬੀ ਵੀ ਹੈ ਇਹ ਕਾਰ ਦੇ ਵਿੱਚ ਜਾ ਰਿਹਾ ਸੀਗਾ ਤੇ ਮੋਟਰਸਾਈਕਲ ਸਵਾਰਾਂ ਨੇ ਘੇਰ ਲਿਆ ਤੇ ਗੋਲੀਆਂ ਮਾਰੀਆਂ ਤੇ ਮੁੰਡੇ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਤੇ ਇਸ ਕਤਲੇ ਕਤਲ ਦੀ ਜ਼ਿੰਮੇਵਾਰੀ ਜਿਹੜੀ ਗੋਪੀ ਘਣਸ਼ਪੁਰੀਆ ਗੈਂਗ ਆ ਉਹਨੇ ਲਈ ਹੈ। ਸੋ ਪੁਲਿਸ ਦੇ ਵੱਲੋਂ ਇਸ ਵੇਲੇ ਪੜਤਾਲ ਕੀਤੀ ਜਾ ਰਹੀ ਹੈ ਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਸ਼ਬਦਕ ਵਾਰ ਕੀਤੇ ਜਾ ਰਹੇ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਕਦੋਂ ਹੈ ਤੇ ਪ੍ਰੈਜ਼ੀਡੈਂਟ ਕੌਣ ਬਣੇਗਾ ਹੁਣ?
ਥਿੰਦ ਸਾਹਿਬ, ਪ੍ਰੈਜ਼ੀਡੈਂਟ ਕੌਣ ਬਣੂ ਇਹਦੇ ਬਾਰੇ ਤਾਂ ਚਰਚਾ ਕਈ ਤਰ੍ਹਾਂ ਦੀ ਚੱਲਦੀ ਹੈ, ਕੋਈ ਕਹਿੰਦਾ ਫਲਾਣਾ ਬਣ ਜੂ, ਕੋਈ ਕਹਿੰਦਾ ਫਲਾਣਾ ਬਣ ਜੂ, ਪਰ ਮੇਰਾ ਮਨ ਇਹ ਗੱਲ ਕਹਿੰਦਾ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਫਿਰ ਮੌਕਾ ਮਿਲ ਜੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਵੀ ਹੈ, ਇਹ ਰਾਜਨੀਤਿਕ ਸਮਝ ਵੀ ਰੱਖਦੇ ਆ, ਵਕੀਲ ਵੀ ਹੈ ਤੇ ਬਹੁਤੇ ਵਿਵਾਦ ਵੀ ਨਾਲ ਨਹੀਂ ਜੁੜੇ। ਮੈਨੂੰ ਲੱਗਦਾ ਵੀ ਸ਼ਾਇਦ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਪ੍ਰਧਾਨ ਸ਼ਾਇਦ ਇਹੀ ਬਣ ਜਾਣ। ਤੇ ਅਗਲੀ ਗੱਲ ਇਹ ਜੀ ਕਿ ਅੱਜ ਧਾਮੀ ਸਾਹਿਬ ਨੇ ਆਪ ਹੀ ਸੋਸ਼ਲ ਮੀਡੀਆ ਤੇ ਪਾਇਆ ਕਿ ਅਠਾਈ ਤਰੀਕ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਹੋਣ ਲੱਗਾ। ਉਸ ਦਿਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਬਾਕੀ ਅਹੁਦੇਦਾਰਾਂ ਦੀ ਚੋਣ ਹੋਊਗੀ ਜੀ।
ਵਲਟੋਹਾ ਹੁਣ ਬੜੇ ਕਾਹਲੇ ਪਏ ਹੋਏ ਆ ਵੀ ਸੁਖਬੀਰ ਸਿੰਘ ਬਾਦਲ ਨੂੰ ਛੇਤੀ ਸਜ਼ਾ ਦਿਓ, ਸਜ਼ਾ ਮਿਲ ਸਕਦੀ ਆ ਹੁਣ?
ਦੇਖੋ, ਗੱਲ ਇਹ ਜੀ ਕਿ ਹੁਣ ਜਥੇਦਾਰ ਸਾਹਿਬ ਦੇ ਵੱਲੋਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਿਆ, ਦੋਸ਼ੀ ਕਰਾਰ ਦਿੱਤਾ ਜਾ ਚੁੱਕਿਆ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਸਵਾਲ ਪੈਦਾ ਹੁੰਦਾ ਵੀ ਫਿਰ ਉਹ ਕਿਹੜੀ ਸਜ਼ਾ ਹੋਊਗੀ ਤੇ ਕਦੋਂ ਮਿਲੂਗੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ। ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਅੱਜ ਇਸੇ ਪ੍ਰਸੰਗ 'ਚ ਗੱਲ ਕੀਤੀ ਆ। ਉਹ ਕਹਿੰਦੇ ਵੀ ਜਦੋਂ ਦੋਸ਼ੀ ਕਰਾਰ ਦੇ ਦਿੱਤੇ ਗਏ ਆ, ਜਦੋਂ ਤਨਖਾਹੀਆ ਕਰਾਰ ਦੇ ਦਿੱਤੇ ਗਏ ਆ, ਤਾਂ ਜਿਹੜੀ ਵੀ ਧਾਰਮਿਕ ਸਜ਼ਾ ਬਣਦੀ ਆ ਜਥੇਦਾਰ ਸਾਹਿਬ ਨੂੰ ਚਾਹੀਦਾ ਜੀ ਕਿ ਉਹ ਜਲਦ ਤੋਂ ਜਲਦ ਲਾ ਦੇਣ ਤੇ ਤਾਂ ਜੋ ਸਾਰੀ ਸੰਗਤ ਆ ਜਿਹੜੀ ਉਹਨੂੰ ਜਾਣਕਾਰੀ ਹੋਵੇ। ਮੇਰਾ ਖਿਆਲ ਆ ਵੀ ਅਕਾਲੀ ਦਲ ਦੇ ਆਗੂ ਇਸ ਕਰਕੇ ਸਾਰਾ ਕੁਝ ਚਾਹੁੰਦੇ ਆ ਕਿਉਂਕਿ ਜਦੋਂ ਕਿਸੇ ਨੂੰ ਤਨਖਾਹੀਆ ਕਰਾਰ ਦਿੱਤਾ ਜਾਵੇ, ਜਦੋਂ ਕਿਸੇ ਨੂੰ ਦੋਸ਼ੀ ਕਰਾਰ ਦਿੱਤਾ ਜਾਵੇ, ਫਿਰ ਉਹ ਸਮਾਜਿਕ ਤੌਰ ਦੇ ਉੱਤੇ ਵਿਚਰਨਾ ਬੰਦ ਕਰ ਦਿੰਦਾ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਕੀਤਾ ਹੋਇਆ। ਤੁਸੀਂ ਦੇਖੋ, ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਦੇ ਵਿੱਚ ਕੋਈ ਉਹਨਾਂ ਦੀ ਹਾਲੇ ਤੱਕ ਭੂਮਿਕਾ ਨਹੀਂ। ਪੰਜਾਬ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਿਤੇ ਨਹੀਂ ਦਿਸਦੇ, ਉਹ ਚੁੱਪ ਆ। ਜਦੋਂ ਧਾਰਮਿਕ ਸਜ਼ਾ ਲੱਗ ਗਈ, ਜਦੋਂ ਭੁਗਤਾਨ ਕਰ ਲਿਆ, ਜਦੋਂ ਅਰਦਾਸ ਕਰ ਲਈ, ਫਿਰ ਉਹਨਾਂ ਦੇ ਵੱਲੋਂ ਲੋਕਾਂ ਦੇ ਵਿੱਚ ਵਿਚਰਿਆ ਜਾਊਗਾ। ਉਨੀ ਦੇਰ ਤੱਕ ਉਹ ਚੁੱਪ ਕਰਕੇ ਬੈਠੇ ਆ।
ਤੇ ਪਟਿਆਲੇ ਦੀ ਲਾ ਯੂਨੀਵਰਸਿਟੀ ਦਾ ਕੀ ਇਸ਼ੂ ਹੈ?
ਥਿੰਦ ਸਾਹਿਬ, ਆਪਾਂ ਨਾ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਹੜੀ ਇਹ ਪਟਿਆਲਾ ਦੀ ਰਾਜੀਵ ਗਾਂਧੀ ਨੈਸ਼ਨਲ ਲਾ ਯੂਨੀਵਰਸਿਟੀ ਆ, ਇਹਦੇ ਵਿਚਲੀਆਂ ਵਿਦਿਆਰਥਣਾਂ ਦੇ ਵੱਲੋਂ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਸੀ ਇਹ ਗੱਲ ਕਹਿ ਕੇ ਕਿ ਜਿਹੜੇ ਵੀਸੀ ਨੇ, ਵਾਈਸ ਚਾਂਸਲਰ, ਉਹ ਸਾਡੇ ਹੋਸਟਲ ਦੇ ਵਿੱਚ ਵੜੇ ਆ। ਕੁੜੀਆਂ ਕਹਿੰਦੀਆਂ ਵੀ ਵੀਸੀ ਅਸਤੀਫਾ ਦੇਵੇ, ਵੀਸੀ ਨੇ ਅਸਤੀਫਾ ਦਿੱਤਾ ਨਹੀਂ। ਇਹ ਮਾਮਲਾ ਸਤਾਰਾਂ ਅਠਾਰਾਂ ਦਿਨਾਂ ਤੋਂ ਐਵੇਂ ਚੱਲਦਾ। ਇਸ ਕਾਲਜ ਨੂੰ ਪਤਾ ਲੱਗਾ ਜੀ ਤਾਲਾ ਵੀ ਲਾਤਾ ਸੀਗਾ। ਕੁੜੀਆਂ ਫਿਰ ਪ੍ਰਦਰਸ਼ਨ ਤੇ ਸੀਗੀਆਂ। ਕੁੜੀਆਂ ਕਹਿੰਦੀਆਂ ਸਾਡੇ ਹੋਸਟਲ ਦੇ ਵਿੱਚ ਵੜੇ ਕਿਵੇਂ? ਵੀਸੀ ਨੇ ਗੱਲ ਕਹੀ ਵੀ ਸਾਨੂੰ ਪਤਾ ਲੱਗਾ ਸੀ, ਸੂਚਨਾ ਮਿਲੀ ਸੀ ਵੀ ਇੱਥੇ ਨਸ਼ਾ ਪੱਤਾ ਚੱਲਦਾ, ਮੈਂ ਤਾਂ ਤਾਂ ਰੇਡ ਮਾਰਨ ਗਿਆ ਸੀ। ਪਰ ਇਸ ਮਾਮਲੇ ਦੇ ਵਿੱਚ ਇਹ ਵਿਦਿਆਰਥਣਾਂ ਇਹ ਗੱਲ ਕਹਿਣਗੀਆਂ ਵੀ ਅਸੀਂ ਓਨੀ ਦੇਰ ਤੱਕ ਵਾਪਸ ਨਹੀਂ ਜਾਣਾ, ਅਸੀਂ ਓਨੀ ਦੇਰ ਤੱਕ ਪੜਤਾਲ ਜਿਹੜੀ ਆਪਣੀ ਹੜਤਾਲ ਨਹੀਂ ਛੱਡਣੀ ਜਿੰਨੀ ਦੇਰ ਤੱਕ ਵੀਸੀ ਅਸਤੀਫਾ ਨਹੀਂ ਦਿੰਦੇ। ਅੱਜ ਕੁੜੀਆਂ ਨੇ ਇੱਥੇ ਪਤਾ ਲੱਗਾ ਜੀ ਇੱਥੇ ਕਾਲਜ ਦੇ ਵਿੱਚ ਤੇ ਭੁੱਖ ਹੜਤਾਲ ਸ਼ੁਰੂ ਕਰਤੀ ਹੈ ਜੀ।
ਚੇਨਈ ਦੇ ਵਿੱਚ ਏਅਰ ਸ਼ੋਅ ਦਾ ਕੀ ਬਣਿਆ?
ਚੇਨਈ ਦੇ ਵਿੱਚ ਏਅਰ ਸ਼ੋਅ ਜਿਹੜਾ, ਉਹਦੇ ਵਿੱਚ ਪੰਜ ਲੋਕਾਂ ਦੀ ਮੌਤ ਹੋਈ ਹੈ ਜੀ। ਤਾਮਿਲਨਾਡੂ ਦੇ ਵਿੱਚ ਚੇਨਈ ਦੇ ਵਿੱਚ ਪਤਾ ਲੱਗਾ ਜੀ ਕਿ ਮਰੀਨ ਬੀਚ ਦੇ ਉੱਤੇ, ਮਰੀਨਾ ਬੀਚ ਆ, ਇੱਥੇ ਹਵਾਈ ਸੈਨਾ ਦਾ ਏਅਰ ਸ਼ੋਅ ਸੀ ਤੇ ਇੱਥੇ ਪੰਜ ਲੋਕਾਂ ਦੀ ਮੌਤ ਹੋ ਗਈ ਆ। ਤੇ ਫਿਰ ਮਰਨ ਵਾਲੇ ਵਿਚਾਰੇ ਮਰ ਗਏ ਤੇ ਰਾਜਨੀਤੀ ਕਰਨ ਵਾਲੇ ਦੀ ਰਾਜਨੀਤੀ ਸ਼ੁਰੂ ਕਰਤੀ। ਸੂਬੇ ਜਿਹੜੇ ਸਿਹਤ ਮੰਤਰੀ ਆ ਸੁਬਰਾਮਨੀਅਨ, ਉਹਨਾਂ ਨੇ ਕਿਹਾ ਜੀ ਕਿ ਪੰਦਰਾਂ ਲੱਖ ਲੋਕਾਂ ਦੀ ਭੀੜ ਸੀ, ਗਰਮੀ ਜ਼ਿਆਦਾ ਸੀ, ਪੰਜ ਲੋਕਾਂ ਦੀ ਮੌਤ ਹੋ ਗਈ ਹੈ। ਏਅਰ ਫੋਰਸ ਨੇ ਜਿੰਨੀ ਸਾਡੇ ਕੋਲੋਂ ਫੈਸਿਲਿਟੀ ਮੰਗੀ ਸੀ ਉਸ ਤੋਂ ਵੱਧ ਮੁਹੱਈਆ ਕਰਵਾਈ ਹੈ। ਵਿਰੋਧੀ ਪਾਰਟੀਆਂ ਵਾਲੇ ਇਹ ਗੱਲ ਕਹਿੰਦੇ ਵੀ ਸਿਹਤ ਮੰਤਰੀ ਨੂੰ ਜੇਕਰ ਭੋਰਾ ਵੀ ਸੰਗ ਸ਼ਰਮਾ ਤੁਰੰਤ ਅਸਤੀਫਾ ਦੇਵੇ। ਦਸ ਕਿਲੋਮੀਟਰ ਤੱਕ ਲੋਕਾਂ ਨੂੰ ਪੈਦਲ ਤੁਰਨਾ ਪਿਆ, ਪਾਣੀ ਦਾ ਪ੍ਰਬੰਧ ਕੋਈ ਨਹੀਂ ਸੀ, ਐਂਬੂਲੈਂਸ ਵੇਲੇ ਸਿਰ ਨਹੀਂ ਪਹੁੰਚੀ ਤੇ ਜਿਹੜੀ ਪੁਲਿਸ ਹੈ ਜਾਂ ਜਿਹੜੇ ਪ੍ਰਬੰਧਕ ਹੈ ਇਹ ਮੁੱਖ ਮੰਤਰੀ ਤੇ ਉਹਨਾਂ ਦੇ ਪਰਿਵਾਰ ਦੀ ਆਓ ਭਗਤ ਦੇ ਵਿੱਚ ਹੀ ਲੱਗੇ ਰਹੇ। ਸੋ ਮਤਲਬ ਪੰਜ ਜਣਿਆਂ ਦੀ ਮੌਤ ਤੋਂ ਬਾਅਦ ਰਾਜਨੀਤੀ ਸਿਖਰ ਦੇ ਉੱਤੇ ਹੈ।
ਤੇ ਚੰਡੀਗੜ੍ਹ ਤੋਂ ਸਿੱਧੀਆਂ ਤੇ ਨਵੀਆਂ ਫਲਾਈਟਾਂ ਕਿੱਥੇ ਨੂੰ ਸ਼ੁਰੂ ਹੋਈਆਂ ਨੇ?
ਇਹ ਜੀ ਮੇਰਾ ਖਿਆਲ ਹੈ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਸ਼ੁਰੂਆਤ ਇਹਨਾਂ ਦੀ ਹੋ ਜੂਗੀ ਜੀ ਸਿਆਲਾਂ ਦੇ ਵਿੱਚ ਐਤਕੀ। ਤੇ ਚੰਡੀਗੜ੍ਹ ਦੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਹਾਂਗਕਾਂਗ ਤੇ ਸ਼ਾਰਜਾ ਵਾਸਤੇ ਅੰਤਰਰਾਸ਼ਟਰੀ ਉਡਾਣਾਂ ਸ਼ੁਰੂ ਹੋਣ ਦੀ ਸੰਭਾਵਨਾ ਬਣ ਗਈ ਹੈ। ਸਰਦੀਆਂ ਦੀ ਸਮਾਂ ਸਾਰਣੀ ਵਾਸਤੇ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ, ਤਿਆਰੀਆਂ ਇਸ ਵੇਲੇ ਚੱਲ ਰਹੀਆਂ। ਤੇ ਇਸ ਤੋਂ ਇਲਾਵਾ ਡੋਮੈਸਟਿਕ ਫਲਾਈਟ ਵੀ ਸ਼ੁਰੂ ਹੋਣਗੀਆਂ ਅਯੋਧਿਆ ਤੇ ਨੰਦੇੜ ਵਾਸਤੇ। ਸੋ ਇਹ ਹੈ ਜੀ ਜਾਣਕਾਰੀ ਮਿਲੀ ਵੀ ਭਾਈ ਇੱਥੋਂ ਦੋ ਫਲਾਈਟਾਂ ਜਿਹੜੀਆਂ, ਇੱਕ ਸ਼ਾਰਜਾ ਨੂੰ ਤੇ ਇੱਕ ਹਾਂਗਕਾਂਗ ਨੂੰ ਇੱਥੋਂ ਜਾਣਾ ਸ਼ੁਰੂ ਹੋ ਜੂਗੀ ਜੀ।
ਹਰ ਰੋਜ਼ ਦੋ ਫਲਾਈਟਸ?
ਨਹੀਂ ਜੀ, ਹਰ ਰੋਜ਼ ਨਹੀਂ, ਇਹ ਮੇਰਾ ਖਿਆਲ ਹੈ ਵੀ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਦਿਨ ਹੋਇਆ ਕਰੂਗੀ।
ਤੇ ਬਾਕੀ ਬਾਬਾ ਬੁੱਢਾ ਸਾਹਿਬ ਤੋਂ ਆ ਰਹੇ ਨੌਜਵਾਨਾਂ ਦਾ ਕੋਈ ਐਕਸੀਡੈਂਟ ਹੋਇਆ ਸੀ?
ਹਾਂ ਬਿਲਕੁਲ ਜੀ, ਇਹ ਖਬਰ ਆਈ ਜੀ ਪਿੰਡ ਗੁਮਾਨਪੁਰਾ ਦੇ ਵੱਲੋਂ ਤੇ ਪਤਾ ਲੱਗਾ ਜੀ ਤਰਨਤਾਰਨ ਦੇ ਵੱਲ ਇਹ ਹਾਦਸਾਗ੍ਰਸਤ ਹੋਇਆ ਜੀ। ਮੋਟਰਸਾਈਕਲ ਦੇ ਉੱਤੇ ਤਿੰਨ ਨੌਜਵਾਨ ਆ ਜਿਹੜੇ ਉੱਨੀ ਤੋਂ ਲੈ ਕੇ ਇੱਕੀ ਸਾਲ ਦੇ ਸੀਗੇ, ਇਹ ਬਾਬਾ ਬੁੱਢਾ ਸਾਹਿਬ ਵਿਖੇ ਮੱਥਾ ਟੇਕ ਕੇ ਤੇ ਵਾਪਸ ਆਉਂਦੇ ਸੀਗੇ ਤੇ ਮੁੰਡਿਆਂ ਦੀ ਉਮਰ ਲਵੀ ਜੀ ਹੈ ਤੇ ਸਾਹਮਣੇ ਵੀ ਮੋਟਰਸਾਈਕਲ ਆ ਰਿਹਾ ਸੀਗਾ, ਆਹਮੋ ਸਾਹਮਣੇ ਟੱਕਰ ਹੋਈ ਹੈ, ਤਿੰਨ ਮੁੰਡਿਆਂ ਦੀ ਮੌਤ ਹੋ ਗਈ ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ ਤੇ ਬੜਾ ਦੁੱਖ ਹੋਇਆ ਜੀ, ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਸੋ ਇਹਨਾਂ ਮੁੰਡਿਆਂ ਦਾ ਨਾਂ ਹੈਗਾ ਜੀ ਸੌਰਵ, ਗੁਰਪ੍ਰੀਤ ਸਿੰਘ ਤੇ ਵਿਜੇ ਸਿੰਘ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਟਹਿਣਾ ਜੀ?
ਪੰਜਾਬ ਦੇ ਵਿੱਚ ਥਿੰਦ ਸਾਹਿਬ ਲੰਘੇ ਕੱਲ ਛਰਾਟਾ ਜਿਹਾ ਆਇਆ ਪੂਰੇ ਪੰਜਾਬ ਦੇ ਵਿੱਚ ਹੀ, ਹਨੇਰੀ ਵੀ ਵਗੀ ਆ। ਆ ਮੈਂ ਹੁਣ ਖਬਰ ਪੜ੍ਹ ਕੇ ਹਟਿਆ, ਪੰਜ ਸੌ ਤੇ ਅੱਸੀ ਦੇ ਕਰੀਬ ਖੰਭੇ ਡਿੱਗ ਪਏ ਆ ਤੇ ਸਵਾ ਕੁ ਸੌ ਦੇ ਕਰੀਬ ਟਰਾਂਸਫਾਰਮਰ ਡਿੱਗੇ ਆ ਤੇ ਬੜੇ ਇਹ ਕੱਲ ਜਿਹੜੀ ਉਹ ਹਨੇਰੀ ਆਈ ਉਹਦੇ ਕਰਕੇ ਝੋਨਾ ਵੀ ਬਹੁਤ ਸਾਰੀਆਂ ਥਾਵਾਂ ਤੇ ਵਿਛ ਗਿਆ ਤੇ ਉਹਦੇ ਕਰਕੇ ਮੌਸਮ ਦੇ ਵਿੱਚ ਤਬਦੀਲੀ ਹੋਈ ਆ। ਦਿਨ ਦੇ ਵੇਲੇ ਵੀ ਤਪਸ਼ ਹੁਣ ਨਾ ਮਾਤਰ ਹੈ ਤੇ ਰਾਤ ਦੇ ਵੇਲੇ ਮੌਸਮ ਕਾਫੀ ਬਦਲ ਗਿਆ ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਵੀ ਕਈ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ ਜੀ।
ਹੁਣ ਲੋਕ ਇੱਥੋਂ ਆਉਣੇ ਸ਼ੁਰੂ ਹੋ ਜਾਣੇ ਆ ਕੈਨੇਡਾ ਤੋਂ ਪੰਜਾਬ ਨੂੰ। ਪਰਾਲੀ ਨੂੰ ਅੱਗ ਕਿੰਨੀ ਕੁ ਲੱਗੀ ਹੋਈ ਹੈ ਕਿ ਐਤਕੀ ਨਹੀਂ ਲੱਗੀ?
ਨਹੀਂ ਥਿੰਦ ਸਾਹਿਬ, ਹਾਲੇ ਨਹੀਂ ਲੱਗੀ ਜੀ। ਹਾਲੇ ਤਾਂ ਕੋਈ ਵਿਰਲੀ ਟਾਵੀਂ ਥਾਂ ਦੇ ਉੱਤੇ ਹੋਵੇ ਤਾਂ ਹੋਵੇ, ਪਰ ਹਾਲੇ ਨਹੀਂ, ਕਿਉਂਕਿ ਦੇਖੋ ਕੱਲ੍ਹ ਤੋਂ ਤਾਂ ਝੋਨੇ ਦੀ ਸਰਕਾਰੀ ਤੌਰ ਤੇ ਖਰੀਦ ਸ਼ੁਰੂ ਹੋਣੀ ਹੈ। ਅੱਜ ਮੁੱਖ ਮੰਤਰੀ ਦੇ ਨਾਲ ਆੜ੍ਹਤੀਆਂ ਦੀ ਐਸੋਸੀਏਸ਼ਨ ਦੀ ਮੀਟਿੰਗ ਹੋਈ ਆ, ਮੰਗਾਂ ਮੰਨਣ ਦੀ ਆੜ੍ਹਤੀਆਂ ਦੀ ਗੱਲ ਕਰਤੀ ਆ, ਤੇ ਇਹ ਇੱਕ ਤਰੀਕ ਤੋਂ ਸ਼ੁਰੂ ਹੋਣੀ ਸੀ ਖਰੀਦ ਤੇ ਕੱਲ੍ਹ ਤੋਂ ਸ਼ੁਰੂ ਹੋ ਗਈ, ਯਾਨੀ ਕਿ ਅੱਠ ਤਰੀਕ ਤੋਂ। ਸੋ ਹੁਣ ਤਾਂ ਫਿਲਹਾਲ ਤਾਂ ਮੰਡੀਆਂ ਦੇ ਵਿੱਚ ਉਹ ਢੇਰੀਆਂ ਜਿਹੜਾ ਕਿ ਬਹੁਤ ਅੱਗੇ ਤਾਂ ਝੋਨਾ, ਪਰ ਪੰਦਰਾਂ ਦਿਨ ਦੀ ਘੱਟੋ ਘੱਟ ਸਮਾਂ ਚਾਹੀਦਾ ਹੈਗਾ ਜੀ ਝੋਨਾ ਪੱਕਣ ਨੂੰ, ਕਿਉਂਕਿ ਮੈਂ ਕੱਲ੍ਹ ਪਿੰਡਾਂ ਵੱਲ ਗਿਆ ਸੀ, ਕਾਫੀ ਥਾਵਾਂ ਤੇ ਦੇਖਿਆ ਸੜਕਾਂ ਦੇ ਆਲੇ ਦੁਆਲੇ ਝੋਨਾ ਹਲੇ ਹਰਾ ਖੜਾ। ਫਿਰ ਜਿਵੇਂ ਜਿਵੇਂ ਵੱਢਿਆ ਜਾਊਗਾ ਅੱਗ ਫੇਰ ਲੱਗੂਗੀ, ਹਲੇ ਬਹੁਤੀ ਨਹੀਂ ਲੱਗੀ ਜੀ।
ਐਤਕੀ ਸਰਕਾਰ ਨੇ ਕੋਈ ਸਸਤੇ ਭਾਅ ਦੇ ਉੱਤੇ ਮਸ਼ੀਨਾਂ ਦਿੱਤੀਆਂ ਨੇ ਜਿਹੜੀਆਂ ਪਰਾਲੀ ਦਾ ਇੱਕਦਮ ਤੂੜੀ ਬਣਾ ਦੇਣਗੀਆਂ ਤੇ ਨਹੀਂ ਲੱਗਣੀ ਅੱਗ?
ਥਿੰਦ ਸਾਹਿਬ ਦੇਖੋ, ਇਹ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਵੀ ਅੱਗ ਤਾਂ ਲਾਉਣਗੇ ਇਹ, ਮੈਂ ਨਹੀਂ ਗੱਲ ਕਹਿੰਦਾ ਵੀ ਅੱਗ ਲਾਓ, ਪਰ ਸਾਡੀਆਂ ਆਦਤਾਂ ਤੇ ਸਾਡੀ ਕਾਹਲੀ ਹੈ ਜਿਹੜੀ ਵੀ ਅਸੀਂ ਅਗਲੀ ਫਸਲ ਵੀ ਕਰਨੀ ਹੈ, ਛੇਤੀ ਕਰਕੇ ਮਿੰਟਾਂ ਦੇ ਵਿੱਚ ਕੰਮ ਨਿਬੜ ਜੇ, ਇਹਦੇ ਕਰਕੇ ਟਲ ਅਸੀਂ ਵੀ ਨਹੀਂ ਸਕਦੇ। ਇਸ ਤਾਂ ਮਜਬੂਰੀਆਂ ਦਾ ਰੋਣਾ ਰੋਣ ਲੱਗ ਜਾਣਾ, ਆਹ ਵੀ ਮਜਬੂਰੀ ਸਾਡੀ, ਆਹ ਵੀ ਮਜਬੂਰੀ, ਤੇ ਜਦ ਕਿ ਧਰਤੀ ਵੀ ਸਾਡੀ ਹੈ ਤੇ ਵਾਤਾਵਰਨ ਵੀ ਸਾਡਾ ਤੇ ਸਾਹ ਵੀ ਅਸੀਂ ਲੈਣਾ। ਪਰ ਗੱਲ ਵੀ ਸਰਕਾਰ ਜੋ ਮਰਜ਼ੀ ਦੇ ਦੇਵੇ, ਇਹ ਰੁਝਾਨ ਘਟਣਾ ਨਹੀਂਗਾ, ਇਹ ਮਾਨਸਿਕਤਾ ਵੀ ਸਾਡੀ ਨਹੀਂ ਬਦਲ ਸਕਦੀ, ਤੇ ਜਿੰਨੇ ਵੱਡੇ ਪੱਧਰ ਤੇ ਸਹੂਲਤ ਮਿਲਣੀ ਚਾਹੀਦੀ ਹੈ ਓਨੇ ਵੱਡੇ ਪੱਧਰ ਤੇ ਮਿਲ ਵੀ ਨਹੀਂ ਰਹੀ।
ਕੇਜਰੀਵਾਲ ਦੀ ਤੁਸੀਂ ਕੋਈ ਖਬਰ ਨਹੀਂ ਦਿੱਤੀ ਲੇਟਲੀ। ਹੁਣ ਪੰਜਾਬ ਦੇ ਲੋਕਾਂ ਤੋਂ ਜਿਹੜੀਆਂ ਕਨਸੋਆਂ ਆ ਰਹੀਆਂ ਨੇ ਕਿ ਉਹ ਕਹਿੰਦੇ ਕਿ ਕੇਜਰੀਵਾਲ ਦਾ ਪੰਜਾਬ ਵੜਨਾ ਬੰਦ ਕਰੋ।
ਦੇਖੋ ਥਿੰਦ ਸਾਹਿਬ, ਗੱਲ ਇਹ ਜੀ ਕਿ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਦਰਮਿਆਨ ਸਭ ਕੁਝ ਸਹੀ ਨਹੀਂ ਆ। ਇਹਨੂੰ ਹੁਣ ਆਪਾਂ ਲੈਵਲ ਤੇ ਦੱਸੀਏ ਵੀ ਇੰਨੀ ਕੁ ਵਿਗੜ ਗਈ, ਐਂ ਹੋ ਗਿਆ, ਉਹ ਤਾਂ ਗਲਤ ਹੋਊਗਾ, ਪਰ ਕਰੂਰਾ ਮੇਲ ਨਹੀਂ ਖਾਂਦਾ ਕਈ ਗੱਲਾਂ ਦੇ ਕਰਕੇ। ਉਸ ਤੋਂ ਅਗਲੀ ਗੱਲ ਇਹ ਵੀ ਅਰਵਿੰਦ ਕੇਜਰੀਵਾਲ ਨੇ ਕੱਲ੍ਹ ਇੱਕ ਬਿਆਨ ਜਾਰੀ ਕੀਤਾ। ਉਹ ਕਹਿੰਦੇ ਜੀ ਮੈਨੂੰ ਬੀਜੇਪੀ ਵਾਲੇ ਕਹਿੰਦੇ ਹੁੰਦੇ ਆ ਕਿ ਭਾਈ ਨੇ ਰਿਉੜੀਆਂ ਵੰਡੀਆਂ, ਰਿਉੜੀਆਂ ਵੰਡੀਆਂ, ਦਿੱਲੀ 'ਚ ਰਿਉੜੀਆਂ ਵੰਡੀਆਂ। ਹਾਂ, ਮੈਂ ਰਿਉੜੀਆਂ ਵੰਡੀਆਂ, ਮੁਫਤ ਦਾ ਪਾਣੀ, ਮੁਫਤ ਦੀ ਬਿਜਲੀ, ਮੁਫਤ ਬੱਸ ਸਫ਼ਰ, ਸਿਹਤ, ਸਿੱਖਿਆ ਤੇ ਇਹੋ ਜਿਹੀਆਂ ਰਿਉੜੀਆਂ ਵੰਡੀਆਂ। ਜਿੱਥੇ ਜਿੱਥੇ ਵੀ ਭਾਰਤ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਉਹ ਇਹਨਾਂ ਰਿਉੜੀਆਂ ਨੂੰ ਵੰਡ ਦੇਵੇ ਤੇ ਮੈਂ ਬੀਜੇਪੀ ਦੇ ਵਿੱਚ ਆ ਕੇ ਉਹਨਾਂ ਦਾ ਪ੍ਰਚਾਰ ਕਰੂੰਗਾ, ਆਮ ਆਦਮੀ ਪਾਰਟੀ ਦਾ ਕਰਦਾ ਹੀ ਨਹੀਂ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।
ਕੁਝ ਹੋਰ ਹੈ।
Red F M.